जय गुरुदेव जय गुरुदेव जय भी शक्ति डॉक्टर भीमराव अंबेडकर शक्ति हरबदासी कौम दे अमरशी संत रामानंद शक्ति सतगुरु स्वामी सरवणास शक्ति सर्वेख भगवान शक्ति ਬੋਲੇ ਸੋ ਨਰਪੈ ਸਤਿਕਾਰ ਜੋ ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀਓ ਅੱਜ ਆਪਾਂ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਮਹਾਨ ਇਤਿਹਾਸਕ ਅਸਥਾਨ ਗੁਰੂਵੰਦੇ ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰ ਵਦਾਸ ਮਹਾਰਾਜ ਜੀ ਦੇ ਚਰਨ ਛੋਪਾ ਪ੍ਰਾਪਤ ਸ਼ਰੋਮਣੀ ਮੰਦਰ ਧੰਨ ਧੰਨ ਸਤਿਗੁਰ ਵਦਾਸ ਜੀ ਚੱਕ ਹਕੀਮ ਜੀਪੀ ਰੋਡ ਫੋਵਾੜਾ ਇਸ ਪਾਵਨ ਪ੍ਰਗਟ ਅਸਥਾਨ ਤੇ ਅੱਜ ਇੱਕ ਉੱਚੇ ਚੇਤਨ ਉਹ ਤੇ ਆਪਾਂ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਆ ਜਿੰਨੀਆਂ ਵੀ ਜਥੇਬੰਦੀਆਂ ਰਾਸਤ ਕਮੇਟੀਆਂ ਤੇ ਸੁਭਾਵਾਂ ਉੱਚੇ ਚੋਟੇ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ ਉਹਨਾਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਔਰ ਜਿੰਨੇ ਵੀ ਮਹਾਨ ਮਹਾਪੁਰਖ ਸੰਤ ਜਨ ਆਪੋ ਆਪਣੇ ਅਸਥਾਨਾਂ ਤੋਂ ਡੇਰਿਆਂ ਤੋਂ ਗੁਰੂ ਘਰਾਂ ਤੋਂ ਆਏ ਐ ਉਹਨਾਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਜਿੰਨੇ ਵੀ ਬੁੱਧੀਜੀਵੀ ਵਿਦਵਾਨ ਨੇ ਗਿਆਤਾ ਵਾਨ ਲੋਕ ਨੇ ਔਰ ਪ੍ਰੀਚਰ ਨੇ ਪ੍ਰਚਾਰਕ ਨੇ ਅਲਖਸਰਾਲ ਨੇ ਉਹਨਾਂ ਨੇ ਵੀ ਸ਼ਿਰਕਤ ਕੀਤੀ ਇਸ ਮੀਟਿੰਗ ਦੇ ਵਿੱਚ ਉਹਨਾਂ ਦਾ ਵੀ ਕੋਟਨ-ਕੋਟ ਤਾਲਵਾਦ ਪ੍ਰਿੰਟ মিডিਆ ਔਰ ਅਨਪ੍ਰੋਡਕਟ মিডিਆ ਜੋ ਕਿ ਸਾਡੀ ਗੱਲ ਨੂੰ ਜਨ ਜਨ ਤੱਕ ਪਹੁੰਚਾ ਰਿਹਾ ਉਹ ਆਪਣੀ ਸੇਵਾ ਮਾਂ ਲਵਾ ਰਿਹਾ ਉਹਨਾਂ ਦਾ ਵੀ ਕੋਟਨ-ਕੋਟ ਤਾਵਾ ਤੋਂ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਦੇ ਸਵਾਮਾਂ ਦੇ ਵਿੱਚੋਂ ਮੀਨ ਮੀਨ ਬੁਲਾ ਰਹਿਆਂ ਨੇ ਅੱਜ ਦੇ ਵਿਸ਼ੇ ਤੇ ਅੱਜ ਦਾ ਜੋ ਏਡੇ ਅਜੰਡਾ ਸੀਗਾ ਤੁਸ਼ ਬੁੱਧੀ ਦੇ ਮਤਾਬਕ ਆਪੋ ਆਪਣੇ ਵਿਚਾਰ ਦਿੱਤੇ ਔਰ ਮਾਪੁਰਖਾਂ ਨੇ ਵੀ ਬੜੇ ਹੀ ਸੁਚੱਜੇ ਢੰਗ ਦੇ ਨਾਲ ਬੜੇ ਹੀ ਅੱਛੇ ਔਰ ਵਧੀਆ ਸਲੀਕੇ ਦੇ ਨਾਲ ਬੜੀ ਵਿਦਵਤਾ ਦੇ ਨਾਲ ਅੱਜ ਦਾ ਜਿਹੜਾ ਵਿਸ਼ਾ ਸੀਗਾ ਉਹਦੇ ਤੇ ਬਹੁਤ ਵਧੀਆ ਵਿਚਾਰ ਚਰਚਾ ਕੀਤੀ ਗਈ ਹੈ धनबाद है तो गुरु गुरु प्यारी सास संगत जी दासा भी मैक मिले तो समा मिलया धनवाद है तो मैं पहला तो बेनती करा कि जिन्हें भी आ, संगत आई है वो थोड़ा अगे आओ अगे आ जाओ सा जाओ ਜਿਹੜੇ ਕੋਈ ਖੜੇ ਆ ਬੈਠ ਸਕਦੇ ਆ ਬਹਿ ਜਾਓ ਫੁੱਲ ਬੇਤੀ ਇਹ ਆ ਕਿ ਜਿੰਨੀ ਵੀ ਚਰਚਾ ਹੋਈ ਐ ਉਹਦਾ ਥੋੜਾ ਬਾਲਾ ਚੇਤਾ ਹੈ ਜਾਂ ਨਹੀਂ ਕੋਈ ਦਿਲ ਦਬਾਗ ਚ ਗੱਲ ਹੈ ਜਾਂ ਨਹੀਂ ਜਾਂ ਗੱਲਾਂ ਬਾਪਾਂ ਦੀ ਜਾਂ ਖਾਣ ਪੀਣ ਦੀ ਜਦ ਤੁਰਨ ਫੇਂਚ ਜਾ ਉਹ ਆ ਗਿਆ ਇਹ ਚਲ ਗਿਆ ਇਦਾਂ ਤਾਂ ਥੋੜਾ ਬਾਲਾ ਪੱਲੇ ਪਿਆ ਜਾਂ ਨਹੀਂ ਬੋਲੋ ਪਿਆਰ ਤੋਂ ਧਿਆਨ ਦਿਓ ਅੱਜ ਆਪਾਂ ਸਾਰੇ ਜਣੇ ਸਾਨੂੰ ਇੱਥੇ ਇਕੱਤਰਤ ਹੋਣ ਦਾ ਮਕਸਦ ਕੀ ਆ ਵਜ੍ਹਾ ਕੀ ਆ ਕਾਰਨ ਕੀ ਆ ਰੀਜ਼ਨ ਕੀ ਹੈ ਇੱਥੇ ਕਿਉਂ ਇਕੱਠੇ ਹੋਣਾ ਪਿਆ ਜਵਾਬ ਹੈ ਬਾਅਦ ਲਾਗੂ ਤੁਹਾਡਾ ਰੋਜ਼ਾ ਕਿ ਕਿਸੇ ਨੇ ਵੀ ਹੱਥ ਹਾਕੂ ਥਾਲੀ ਚ ਪਰੋਸ ਕੇ ਨਹੀਂ ਦੇਣੀ ਧਿਆਨ ਦਿਓ ਗੌਰ ਕਰਿਓ ਆ ਖਿਆਲ ਕਰਨਾ ਕੱਲ ਤੱਕ ਤਤ ਤੂੰ ਸੀ ਜ਼ੀਰੋ ਅੱਜ ਹੀਰੋ ਕਿੱਦਾਂ ਹੋ ਗਿਆ ਕੱਲ ਤੱਕ ਤਤ ਤੂੰ ਸੀ ਜ਼ੀਰੋ ਅੱਜ ਹੀਰੋ ਕਿੱਦਾਂ ਹੋ ਗਿਆ ਇਹ ਕਿਰਪਾ ਗੁਰ ਰਵਿਦਾਸ ਜੀ ਦੀ ਚੌਂ ਬੰਦਿਆਂ ਚ ਬੈਠਣ ਜੋਗਾ ਕਲ ਤੱਕ ਤਤ ਸੀ ਜੀਰੂ ਅੱਜ ਹੀਰੋ ਕਰਦਾ ਹੋ ਗਿਆ ਇਹ ਕਿਰਪਾ ਵਾਵਾ ਸਾਹਿਬ ਦੀ ਚੌ ਬੰਦਿਆਂ ਚ ਬੈਠ ਕੇ ਖਲੋ ਕੇ ਬੋਲਣ ਜੋਗਾ ਹੋ ਗਿਆ ਇੱਥੇ ਹੀ ਵਸਨੇ ਐਵੇਂ ਤਾਂ ਨਹੀਂ ਡੀਸੀ ਅਤੇ ਜੱਜ ਬਣ ਗਏ ਦੀਵੇ ਦੀਆਂ ਲੋਵਾ ਵਿੱਚ ਪੜੇਗੇ ਜਮਾ ਪਾਪ ਮੁਟਤੋ ਜੱਦਨ ਸੀ ਲਿਆ ਪ੍ਰਯਾਸ ਸਾਤੇ ਪਰਜਤਨ ਕਰਨ ਵਾਲਿਆ ਔਰ ਹਾਰਡ ਵਰਕ ਕਰਨ ਵਾਲਿਆ ਮਿਹਨਤ ਮੁਸ਼ਕਤ ਕਰਨ ਵਾਲਿਆ ਔਰ ਇਹ ਆਪਣਾ ਲਾਣਾ ਆਪਣਾ ਸਮਾਜ ਆਪਣਾ ਭਾਈਚਾਰਾ ਆਪਣਾ ਕਬੀਲਾ ਆਪਣੇ ਗੁਰੂਆਂ ਦਾ ਸਤਕਾਰ ਕਰਦਾ ਆਇਆ ਕਰ ਰਿਹਾ ਤੇ ਆਉਣ ਵਾਲੇ ਸਮੇਂ ਚ ਕਰਦਾ ਰਹੇਗਾ ਇਹ ਦਿਨ ਦਿਮਾਗ ਦੇ ਵਿੱਚ ਸਾਰਿਆਂ ਦੀ ਗੱਲ ਹੋਣੀ ਚਾਹੀਦੀ ਇਹ ਗੱਲ ਠੀਕ ਹੈ ਬਈ ਸਾਡੇ ਦਾਦੇ-ਬਾਪੇ ਪਰਦਾਦੇ ਲੱਕੜਦਾਦੇ ਗੁਰੂ ਸਹਿਬਾਨਾਂ ਦਾ ਮਹਾਸੂਰ ਵੀ ਨਿrode ਆਲਾ ਮਹਾਵਲੀਆ ਦਾ ਪੈਗੰਬਰਾਂ ਦਾ ਗੁਰੂ ਲੋਗਾਂ ਦਾ ਸਤਿਗੁਰਾਂ ਦਾ ਸਨਮਾਨ ਸਤਕਾਰ ਕਰਦੇ ਆਏ ਆ ਦਰਜਾ ਦਾ ਦਰਜਾ ਉਹਨਾਂ ਦੀਆਂ ਪੀੜੀਆਂ ਜੱਦੀ ਪੁਸਤੀ ਉਹ ਸਤਕਾਰ ਕਰਦੀਆਂ ਆਈਆਂ ਕਰ ਰਹੇ ਆ ਔਕਾਦੇ ਰਹਾਗੇ ਔਰ ਧਿਆਨ ਦੇਣਾ ਸਾਡੇ ਉਹ ਗੁਰੂ ਆ ਰਾਜ ਗੁਰੂ ਆ ਕੋਲ ਗੁਰੂ ਆ ਤੇ ਗੁਰੂਆਂ ਦੇ ਗੁਰੂ ਆ ਤੇ ਜਗਤ ਗੁਰੂ ਆ ਦੂਸਰੀ ਤੀਸਰੀ ਗੱਲ ਮਨਜ਼ੂਰੀ ਸੁਣਨੀ ਨੇ ਅਸਕਤੀ ਨੇ ਪ੍ਰਵਾਣੀ ਨੇ ਇਹ ਆਪ ਜੀ ਦੇ ਦਿਮਾਗ 'ਚ ਹੋਣਾ ਚਾਹੀਦਾ ਹੁਣ ਧਿਆਨ ਦੇਣਾ ਇਹ ਆ ਜਿਹੜਾ ਲੈਟਰ ਹੈ ਆ ਜਿਹੜਾ ਲੈਟਰ ਆ ਜਿਹਦੇ ਪ੍ਰਤੀ ਆਪਾਂ ਸਾਰੇ ਚਿੰਤ ਤੇ ਆ ਦੇ ਆਂਦੇ ਆਪਾਂ ਫਿਕਰਮੰਦ ਹੋ ਕੇ ਕਦੇ ਇਹ ਉਦੋਂ ਉਭਰਾਲਾ ਕਰਨਾ ਪਿਆ ਬਸ ਥੋੜੀ ਥੋੜੀ ਗੱਲ ਕੋਸ਼ਿਸ਼ ਕੀਤੀ ਗਿਆ ਮੰਚ ਤੋਂ ਵੀ ਜਿਹੜਾ ਖਾਲੀ ਥਾਵਾਂ ਹੋਮਵਰਕ ਆ ਉਹ ਪ੍ਰੋਪਰ ਕੰਪਲੀਟ ਕਰ ਲਿਆ ਜਾਏ ਸਭ ਸੇ ਗਨਕਰ ਨਾਹੀਂ ਕਰਨ ਕਰ ਕਾਫੀ ਕੁਝ ਡਾਇਰੈਕਸ਼ਨ ਗਾਈਡਲਾਈਨ ਦੇਸ਼ਾਂ ਨਬੀਂਸ ਇੱਥੋਂ ਮਿਲ ਚੁੱਕੇ ਆ ਕਿ ਆਉਣ ਵਾਲੇ ਸਮੇਂ ਚ ਸਾਨੂੰ ਕਰਨਾ ਕੀ ਚਾਹੀਦਾ ਸ਼ੁਰੂ ਤੋਂ ਸਾਡੇ ਨਾਲ ਨਤਰੀ ਮਾਂ ਵਾਲਾ ਵਿਤਕਰਾ ਹੁੰਦਾ ਆਇਆ ਆ ਸਾਡੇ ਨਾਲ ਵਿਤਕਰਾ ਹੁੰਦਾ ਆਇਆ ਹੋ ਰਿਹਾ ਔਰ ਗਾਂ ਇਦਾਂ ਚੱਲ ਰਿਹਾ ਉਹਨਾਂ ਦੇ ਹਿਸਾਬ ਨਾਲ ਜਿੱਦਾਂ ਜਿੱਦਾਂ ਤੁਸੀਂ ਐਜੂਕੇਟਿਡ ਹੋਵੋਗੇ ਜਿੱਦਾਂ ਜਿੱਦਾਂ ਆਪ ਦੇ ਹੱਥ ਚ ਕਲਮ ਆਏਗੀ ਜਿੱਦਾਂ ਜਿੱਦਾਂ ਗੁਰੂਆਂ ਦੀ ਬਾਣੀ ਆਏਗੀ ਜਿੱਦਾਂ ਜਿੱਦਾਂ ਤੁਸੀਂ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ 'ਚ ਜਾ ਕੇ ਉਹ ਤੋਂ ਪ੍ਰੈਕਸ਼ਨ ਗਾਈਡਲਾਈਨ ਦੇਸ਼ਾਂ ਨਿਰਦੇਸ਼ ਬਾਣੀ ਦੇ ਪ੍ਰਤੀ ਇਤਿਹਾਸ ਦੇ ਪ੍ਰਤੀ ਉਹਨਾਂ ਦੇ ਸੰਨੇਸ਼ਾਂ ਦੇ ਪ੍ਰਤੀ ਉਹਨਾਂ ਦੇ ਮਿਸ਼ਨ ਦੇ ਪ੍ਰਤੀ ਜਿਹੜਾ ਜਦੋਂ ਜਦੋਂ ਆਪਾਂ ਇਹ ਗੁਣ ਇਕੱਠੀ ਕਰਾਂਗੇ ਤੇ ਆਪਣੇ ਵਿੱਚ ਭੰਡਾਰ ਪੈਦਾ ਹੋਏਗਾ ਤੇ ਫਿਰ ਦੂਸਰੇ ਲੋਕਾਂ ਨੂੰ ਥੋੜੀ ਜੀ ਅਲਰਜੀ ਹੋਏਗੀ ਕਿਉਂਕਿ ਇਹ ਕਹਿੰਦੇ ਵੀ ਇਹਨਾਂ ਦੇ ਦਾਦੇ ਪਰਦਾਦੇ ਬੁੱਤੀਆਂ ਕਰਦੇ ਆਏ ਆ ਮੈਂ ਆਪਣੇ ਕੋਲ ਨੂੰ ਕਹਿ ਰਿਹਾ ਜਦੋਂ ਮਰਜ਼ੀ ਬਾਣੀ ਪੜ ਲਿਓ ਵੀ ਇਹ ਬੁੱਤੀਆਂ ਕਰਦੇ ਆਇਆ ਤੇ ਬੁੱਤੀਆਂ ਤੇ ਹੀ ਰਹਿਣਗੇ ਪਰ ਧਿਆਨ ਦੇਣਾ ਉਹ ਸਮਾਂ गु져 ਗਿਆ ਚਲੇ ਗਿਆ ਤਾਂ ਗੁਰੂ ਰੂਪ ਗੁਰੂ ਪਿਆਰੀ ਸਾ ਸੰਗਤ ਜੀ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਵੀ ਜਿਹੜਾ ਇਹ ਲੈਟਰ ਕੱਢਿਆ ਗਿਆ ਇਹ ਉਹਨਾਂ ਵਾਸਤੇ ਹੈ ਜਿਵੇਂ ਦੇਵਿੰਦਰ ਜੀ ਨੇ ਬੜੇ ਪਿਆਰ ਸਤਕਾਰ ਦੇ ਨਾਲ ਦੱਸਿਆ ਹਾਂ ਸਾਨੂੰ ਥੋੜਾ ਜਿਹਾ ਅਲਰਟ ਹੋਣਾ ਚਾਹੀਦਾ ਸੁਚੇਤ ਹੋਣਾ ਚਾਹੀਦਾ ਐਕਟਿਵ ਹੋਣਾ ਚਾਹੀਦਾ ਆ ਸਾਨੂੰ ਸੋਚਣਾ ਚਾਹੀਦਾ ਔਰ ਜਿਹੜੀ ਸਾਡੀ ਬੁੱਧੀ ਹੈ ਜਿਹੜੀ ਸਾਡੀ ਅਲਰਜੀ ਹੈ ਊਰਜਾ ਆ ਉਹਦੇ ਵੱਲ ਧਿਆਨ ਦੇ ਕੇ ਇਹਦੇ ਵੱਲ ਡੀਪਲੀ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਕਿ ਅਸੀਂ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਪੂਰੀ ਦੁਨੀਆ ਚ ਪੂਰੇ ਵਿਸ਼ਵ ਚ ਔਰ ਪੂਰੇ ਮੈਲਵੇ ਦੇ ਵਿੱਚ ਉਹ ਆਪਾਂ ਕਿਸ ਤਰੀਕੇ ਦੇ ਨਾਲ ਜਨ ਜਨ ਤੱਕ ਘਰ ਘਰ ਡੋਰ ਟੂ ਡੋਰ ਸਟਰੀਟ ਟੂ ਕੰਟਰੀ ਵੈ ਕੰਟਰੀ ਪਹੁੰਚਾ ਸਕਦੇ ਔਰ ਸਾਡੇ ਵਿੱਚ ਪ੍ਰੀਚਰ ਤੇ ਪ੍ਰਚਾਰਕ ਆਪਰੇਟਰ ਹੋਣੇ ਚਾਹੀਦੇ ਜਿਹੜੇ ਕਿ ਸਾਨੂੰ ਗਾਈਡਲਾਈਨ ਦੇਸ਼ਾਦਰ ਦੇ ਇਨਫਰੈਕਸ਼ਨ ਦੇ ਸਕਣ ਔਰ ਉਹਨਾਂ ਦੀ ਕੋਈ ਕਮੀ ਨਹੀਂ ਸਿਰਫ ਇਹਨਾ ਆ ਕਿ ਸੱਪ ਨੂੰ ਥੋੜਾ ਜਿਹਾ ਵੈਮ ਆ ਉਹ ਨੂੰ ਇਹਨਾਂ ਨੇ ਪਤਾ ਵੀ ਵਿੱਚ ਬਹੁਤ ਗਰੰਟ ਹੈ ਬਹੁਤ ਜ਼ਿਆਰ ਹੈ ਜੀ ਕਿਤੇ ਫਾਦਾ ਨਹੀਂ ਕਦੀ ਡੰਡਾ ਨਾਲ ਖਾਵੇ ਬਹੁਤ ਕੁਝ ਮਹਾਰਾਜ ਦੀ ਕਿਰਪਾ ਦੇ ਨਾਲ ਨੀਚ ਹੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇਲਾ ਡਰੈ ਆਪਾਂ ਨੂੰ ਮਹਾਰਾਜ ਜੀ ਨੇ ਨਮਾਨਿਆਂ ਨੂੰ ਮਾਣ ਦਿੱਤਾ ਹੈ ਛੱਨਾ ਟਾਰਿਆਂ ਕੁੱਲੀਆ ਕੱਖਾਂ ਕਾਨਿਆਂ ਤੇ ਕਾ ਫੂਸੀਆਂ ਛੱਨਾ ਟਾਰਿਆਂ ਚੋ ਗੁਜ਼ਾਰਾ ਕਰਨ ਵਾਲਾ ਸਮਾਜ ਇਹਨਾਂ ਨੂੰ ਪੂਰਾ ਪਤਾ ਆ ਕਿ ਅਸੀਂ ਆਪਣੇ ਰਹਿਬਰਾਂ ਦਾ ਗੁਰੂ ਸਾਹਿਬਾਨ ਦਾ ਸਤਕਾਰ ਕਿਦਾ ਕਰਨਾ ਹੈ। ਅਰੇ ਹੀ ਗੱਲ ਆਪਨੇ ਚਾਨਣ ਚ ਬੇਨਤੀ ਹੈ। ਲੋੜ ਕਰਿਓ ਮੈਂ ਉਹ ਗੱਲ ਨੂੰ ਥੋੜਾ ਜਿਹਾ ਨੇੜੇ ਲਿਆਉਣਾ ਚਾਹਦਾ। ਬਈ ਮੱਕਾ ਸਾਉਦੀਆਰੇ ਦੇ ਵਿੱਚ ਹੈ। ਇਸਲਾਮ ਤਰ ਦਾ ਉਹ ਕੇਂਦਰੀ ਸਥਾਨ ਹੈ। ਕੇਂਦਰੀ ਸਥਾਨ ਹੈ ਇਸਲਾਮ ਤਰ ਨੂੰ ਮਿਲਣ ਵਾਲੇ। ਉਹ ਆਪਣੀ ਆਸਰਾ ਰੱਖਦੇ ਐ ਔਰ ਉਹਨਾਂ ਦਾ ਕੋਈ ਨਾ ਕੋਈ ਕਾਨੂੰਨ ਕਾਇਦਾ ਆ ਉਹਨਾਂ ਦੇ ਕੋਈ ਨਾ ਕੋਈ ਰੂਲ ਉਸੂਲ ਆ ਉਹਨਾਂ ਦੇ ਕੋਈ ਨਿਜ਼ਮ ਆ ਔਰ ਉਹਨਾਂ ਦੀ ਹੌਲੀ ਬੁੱਕ ਐ ਸੈਕਟ ਲੈਵਲ ਪਾ ਉਹਨਾਂ ਦਾ ਕੋਈ ਨਾ ਕੋਈ ਗ੍ਰੰਥ ਹੈ ਤੇ ਜੇ ਉਹਨਾਂ ਦਾ ਗ੍ਰੰਥ ਹੈ ਉਹਦੀ ਜਗ੍ਹਾ ਉੱਥੇ ਕੋਈ ਹੋਰ ਰੱਖਿਆ ਜਾ ਸਕਦਾ ਬੋਲੋ ਸਾਰੇ ਜੀ ਜਵਾਬ ਦਿਓ ਨਹੀਂ ਧਿਆਨ ਦਿਲਾ ਉਨ੍ਹਾਂ ਦਾ ਗ੍ਰੰਥ ਉਨ੍ਹਾਂ ਦੀ ਹੌਲੀ ਵੈਕ ਉਹਨਾਂ ਨੂੰ ਸਨਮਾਨਯੋਗ ਹੋਏ ਉਹਨਾਂ ਦਾ ਧਰਮ ਉਹਨਾਂ ਲਈ ਸਨਮਾਨਯੋਗ ਹੋਏ ਔਰ ਉਹਨਾਂ ਨੂੰ ਆਪਣੇ ਆਪ ਤੇ ਫਕਰ ਹੋਣਾ ਚਾਹੀਦਾ ਕਿ ਅਸੀਂ ਇਸਲਾਮ ਧਰਮ ਨੂੰ ਮੰਨਣ ਵਾਲੇ ਫਕਰ ਨਾ ਕਹਿਣ ਠੱਕ ਥਾਪਣ ਕੇ ਕਹਿਣ ਛਾਤੀ ਫਿੱਟ ਮਿੱਟ ਕੇ ਕਹਿਣ ਭੈੰਬ ਹਲਾਓ ਦੂਸਰਾ ਤੇ ਜੇਕਰ ਕੋਈ ਮੰਦਿਰ ਆ ਹਿੰਦੂ ਧਰਮ ਨੂੰ ਵਲਾਮ ਕਰਦਾ ਆ ਹਿੰਦੂ ਧਰਮ ਤੇ ਆਪਣੀ ਆਸਥਾ ਤੇ ਸ਼ਰਧਾ ਆ ਉਹਦਾ ਪ੍ਰੇਮ ਆ ਸਨੇਹ ਆ ਲਗਾਓ ਆ mohabbat ਹੈ ਉਹਨਾਂ ਮੰਦਿਰਾਂ ਦੇ ਵਿੱਚ ਉਹਨਾਂ ਦੇ ਕੋਈ ਨਾ ਕੋਈ ਧਾਰਮਿਕ ਗ੍ਰੰਥ ਹੈ ਜene ਹੈਗੇ ਤੇ ਫਿਰ ਉਹਨਾਂ ਦੀ ਵੀ ਕੋਈ ਨਾ ਕੋਈ ਮਰਦਵਾ ਆ ਕੋਈ ਨਾ ਕੋਈ ਕਾਨੂੰਨ ਕਹਿਦਾ ਆ ਜਿਹੜੇ ਕਿ ਉਹ ਸਾਰੇ ਇਹਨਾਂ ਨੂੰ ਉਹਨਾਂ ਦੀ ਪਾਲਣਾ ਕਰਦੇ ਆ ਔਰ ਧਿਆਨ ਦਾਣਾ ਬੁੱਧੀਆਂ ਦਾ ਤੇ ਕੋਈ ਨੇਜ਼ਮ ਹੋਈ ਹੈ ਜੈਨੀਆਂ ਦਾ ਵੀ ਕੋਈ ਲੇਜ਼ਮ ਹੋਏਗਾ ਹੀ ਔਰ ਇਥੋਂ ਤੱਕ ਉਹਨਾਂ ਨੇ ਜੇ ਤਾਂ ਕੋਈ ਨਾ ਕੋਈ ਗ੍ਰੰਥ ਹੋਣੀ ਗਈ ਸਾਰਿਆਂ ਧਰਮਾਂ ਦਾ ਉਹ ਆਪਾਂ ਆਪਣੇ ਜਿੱਥੇ ਜਿੱਥੇ ਜੁਟੇ ਹੋਆ ਡਟੇ ਰਹਿਣ ਸਨਮਾਨ ਸਤਕਾਰ ਆ ਤੇ ਹੁਣ ਧਿਆਨ ਦਿਓ ਸਿੱਖ ਧਰਮ ਹਰਮੰਦਰ ਸਾਹਿਬ ਉਹਨਾਂ ਦਾ ਕੇਂਦਰੀ ਸਥਾਨ ਹੈ ਤੇ ਉਥੇ ਆਦ ਕੰਗ ਸਾਹਿਬ ਜੀ ਗੁਰਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਆਪੇ ਉਹਦੇ ਉਹੀ ਪ੍ਰਤਾਸ਼ ਰਹਿਣਾ ਚਾਹੀਦਾ ਸਿੱਖ ਧਰਮ ਵਾਲਾ ਨੂੰ ਖੁਸ਼ੀ ਹੋਣੀ ਚਾਹੀਦੀ ਆ ਵੀ ਸਾਡਾ ਧਰਮ ਪਰਫੁੱਲ ਹੋ ਰਿਹਾ ਔਰ ਉਹਦੇ ਰੂਲ ਅਸੂਲ ਆ ਉਹਦੇ ਨਿਜ਼ਮ ਆ ਉਹਨਾਂ ਨੂੰ ਕੋਈ ਇਹਦੇ ਵਿੱਚ ਕਮੀ ਪੇਸ਼ੀ ਆਈ ਆ ਤੇ ਤਦ ਉਹਨਾਂ ਨੇ ਇਹ ਲੈਟਰ ਕੱਢਿਆ ਤਦ ਉਹਨਾਂ ਨੇ ਲੈਟਰ ਹੀ ਕੱਢਿਆ ਉਹਨਾਂ ਦੇ ਵਿੱਚ ਕੋਈ ਮਾਈਨਸ ਪੁਆਇੰਟ ਕੋਈ ਵੀ ਕੋਈ ਘਾਟ ਮਹਿਸੂਸ ਹੋਈ ਆ ਜੇਕਰ ਕਰਕੇ ਕੋਈ ਹੋ ਸਕਦਾ ਕੋਈ ਆਬਜੈਕਸ਼ਨ ਐਡਿਕਸ਼ਨ ਕਰਦਾ ਹੋਏਗਾ ਤੇ ਉਹਨਾਂ ਨੇ ਨੈਟਰ ਕੱਢਿਆ ਤੇ ਉਹਨਾਂ ਦੀ ਜਿਹੜੀ ਮਾਨ ਮਰਜ਼ਾਦਾ ਆ ਜੋ ਉਹਨਾਂ ਦੇ ਕਾਨੂੰਨ ਕਹਦੇ ਆ ਔਰ ਉਹ ਉਹਨਾਂ ਲਈ ਲਾਗੂ ਆ ਤੇ ਐਨਵੇਂ ਉਹਦੀ ਪਾਲਣਾ ਕਰਦੇ ਆ ਧੰਨਵਾਦ ਆ ਹੁਣ ਉੱਥੇ ਕੋਈ ਹੋਰ ਗਲਤ ਰੱਖਿਆ ਲਾ ਸਕਦਾ ਬੋਲੋ ਓਏ ਉੱਚੀ ਨਹੀਂ ਤੇ ਹੁਣ ਧਿਆਨ ਦੇਣਾ ਧਿਆਨ ਦੇਣਾ ਆਪਣੇ ਹਿਰਦੇ 'ਚ ਆਪਣੇ ਗੁਰੂ ਸਾਹਿਬਾਨ ਨੂੰ ਤੇ ਆਕੇ ਮੰਨ ਦੇ ਵਿੱਚ ਨੂੰ ਸਾਕੇ ਇਹ ਬੇਨਤੀ ਕਰੋਂਗੇ ਦੱਸੋ ਬਈ ਆਪਣੀ ਆਸਥਾ ਤੇ ਸ਼ਰਧਾ ਆਪਾਂ ਸਤਗੁਰ ਬਦਾਸ ਮਹਾਰਾਜ ਤੇ ਰੱਖੀ ਹੋਈ ਆ ਜਾਂ ਨਹੀਂ ਬੋਲੋ ਰੱਖੀ ਹੋਈ ਆ ਤੇ ਆਪਣਾ ਕੇਂਦਰੀ ਸਥਾਨ ਕਿੱਥੇ ਆ ਬੋਲੋ ਜੀ ਕਾਜੀ ਬਨਾਰਸ ਹੈ ਤਾਂ ਧਿਆਨ ਦੇਣਾ ਉਹੀ ਆਪਣਾ ਕੇਂਦਰੀ ਸਥਾਨ ਆ ਗੁਰੂ ਰਵਿਦਾਸ ਜੀ ਦੇ ਨਾਮ ਤੇ ਬਣਿਆ ਹੋਇਆ ਜਨ ਅਸਥਾਨ ਤੇ ਬਣਿਆ ਹੋਇਆ ਗੁਰੂ ਰਵਿਦਾਸ ਜੀ ਦੇ ਕਰੋਨਾ ਪ੍ਰਾਣੀ ਕਰੋਨਾ ਸ਼ਰਧਾਲੂ ਪੂਰੇ ਵਾੜ ਦੇ ਵਿੱਚ ਪੂਰੇ ਵਿਸ਼ੇ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਕੋਲ ਕਾਇਨਾਤ ਦੇ ਵਿੱਚ ਜਿੱਥੇ-ਜਿੱਥੇ ਵੀ ਰੋਜੀ ਰੋਟੀ ਲਈ ਮਹਾਰਾਜ ਦੇ ਪੈਰੋਕਾਰ ਸ਼ਰਧਾਲੂ ਸੇਵਕ ਉਹ ਗਏ ਹੋਇਆ ਤੇ ਆਪਣੀ ਆਸਤਾ ਤੇ ਸ਼ਰਧਾ ਰੱਖੀ ਹੋਈ ਹੈ और उन्हान गुरु की नगरी जन्म स्थान शहीद गोबर्धन उत्तर प्रदेश हुई कानून तो है और ध्यान देना ए मर्दादा है तो हम ख्याल करो ध्यान दीदे चरणा च बेनती है ਜਿੰਨੀਆਂ ਵੀ ਸੁਵਿਧਾਵਾਂ ਜਿੰਨੇ ਵੀ ਟਰੱਸਟ ਤੇ ਕਮੇਟੀਆਂ ਆ ਔਰ ਜਿੰਨੇ ਵੀ ਬਦਵਾਰ ਆਇਆ ਤੁਸੀਂ ਸਾਰਿਆਂ ਨੇ ਇੱਕ ਦੂਏ ਨੂੰ ਸਹਿਯੋਗ ਦੇਣਾ ਜਿਹੜੇ ਗੁਰਵਧਾ ਜੀ ਨੂੰ ਮੰਨਣ ਵਾਲੇ ਆ ਵਾਵਾ ਸਾਹਿਬ ਨੂੰ ਮੰਨਣ ਵਾਲੇ ਆ ਰਮਨਾਸੀਆ ਤੋਂ ਦੇ ਅਮਰ ਸ਼ੀਸ਼ਾ ਆਂਧਾ ਨਾਦ ਨੂੰ ਮੰਨਣ ਵਾਲੇ ਆ ਔਰ ਜਿਨ੍ਹਾਂ ਦੀ ਆਸਥਾ ਆ ਕਿ ਸਾਡਾ ਕੇਂਦਰੀ ਸਥਾਨ ਖੀਰਗਵਰਧਨਪੁਰ ਉੱਤਰ ਪ੍ਰਦੇਸ਼ ਬਣਾ ਲਿਆ ਗਿਆ ਤੇ ਆਪ ਦੇਣਾ 12 ਫਰਵਰੀ 2025 दिन बुधवार को छे सौ अड़ताली महान प्रकाश दिहाड़ा गुर परिवार पूरे वर्ल्ड मनाए जाते हमारे चरणा च बेनती है हाथ जोड़ तो के सार् महापुरुषों भी बुद्धिजीवी विद्वाना भी यातावान लोगों भी

ਜੇ ਤਾਂ ਆਯਾਦ ਹੋ ਕੇ ਮਨਾਉਣਾ ਖੁਸ਼ ਹੋ ਕੇ ਮਨਾਉਣਾ ਤਾਂ ਫੇਰ ਜਿਹੜੀ ਮੰਨ ਜਾਂਦਾ ਆਪਣੇ ਗੁਰੂ ਮਾਤੀ 사ਤਗੁਰਾਂ ਦੀ ਪਾਲ ਗੁਰੂ ਵਿਲਾਸ ਮਹਾਰਾਜੀ ਦੀ ਉਥੇ ਜਨਮ ਸਥਾਨ ਤੋਂ ਚੱਲ ਰਹੀ ਹੈ ਤੇ ਉਹਦੇ ਮਰਯਾਦਾ ਦੇ ਤਹਿਤ ਉਹਦੇ ਅnder ਰੱਖ ਕੇ ਮਨਾਇਆ ਜਾਏ ਉਨ੍ਹਾਂ ਦੀ ਦੌੜ 'ਚ ਫਸਣ ਦਾ ਕੋਈ ਫਾਇਦਾ ਨਹੀਂ। ਉਹਨਾਂ ਦੇ ਜੋੜਿਆਂ 'ਚ ਵਿਗੜਨ ਦਾ ਤੰਨੇ ਤੰਪੇ ਤੇ ਨਿੰਤਾ ਤਰਨ ਦਾ ਕਰਦਾ ਕੋਈ ਫਾਇਦਾ ਨਹੀਂ। ਸਾਰਿਆਂ ਦੀ ਗੰਮੀ ਨਾਲ ਇੱਕ ਦਰੇ ਅਣਖ ਨਾਲ ਜੀਣਾ ਬਿਹਤਰ ਹੈ। ਤੇ ਤੁਸੀਂ ਗੁਰੂਆਂ ਲਈ ਸਤੂਰਾਂ ਲਈ ਆਪਣਾ ਸਾਰਾ ਜੀਵਨ ਜਿਹੜਾ ਵੇ ਸ਼ਾਪਨ ਕਰਦੇ ਹੋ ਪਰਨ ਕਰੋ

ਜਾਨਗਤ ਲਈ ਹੋਈ ਪੂਰੀ ਜੀ ਬਲਵਾਨ ਨੇਚਰਲ ਫ੍ਰੀਚਰ ਉਹੀ ਬੁਲਾਇਓ ਜਿਹੜਾ ਗੁਰੂ ਰਵਿਦਾਸ ਜੀ ਨੂੰ ਗੁਰੂ ਕਹਿਣਾ ਹਵੇ ਬੋਲੇ ਹੋਰ ਪੈ ਗੁਰੂ ਦਾ ਸਮਗਰਾਣੀ ਕੀ ਜੇ ਇਹ ਗਾਠ ਠੀਕ ਹੈ ਉਹੀ ਰਾਗੀ ਚਾਗੀ ਕਲਾਕਾਰ ਸਿੰਗਰ ਕੀਰਤਨ ਵਾਲਾ ਔਰ ਪਾਠ ਕਰਨਾ ਉਹੀ ਬੁਲਾਓ ਕਿਹੜਾ ਗੁਰੂ ਦਾ ਜੀ ਨੂੰ ਗੁਰੂ ਕਹਿੰਦਾ ਹੋਵੇ ਸਤਕਾਰ ਕਰਦਾ ਹੋਵੇ ਇਜ਼ਤਮਾਨ ਕਰਦਾ ਹੋਵੇ ਉਹਦੇ ਅੰਦਰ ਦੀਬਾ ਆਪਣਾ ਹੋਵੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜੇ ਤਾਂ ਆ ਜਿਹੜਾ ਹੁਕਮ ਨਾ ਆਇਆ ਇਹ ਆਪਣੇ ਤੇ ਲਾਗੂ ਨਹੀਂ ਹੁੰਦਾ ਇਹ ਉਹਨਾਂ ਤੇ ਆ ਇਹ ਜਿਨ੍ਹਾਂ ਨੇ ਇੱਕ ਪਰਚਾ ਪਰਸਾਨ ਕਰ ਦੇ ਇਸ ਲਈ ਕੋਪਾ ਅਲਾਟ ਰਹੋ ਸੱਚੇ ਕਰੋ ਹਾਂ ਪ੍ਰੀਚਰ ਪੈਦਾ ਕਰੋ ਪ੍ਰਚਾਰਕ ਪੈਦਾ ਕਰੋ ਲੈਕਚਰਾਰ ਪੈਦਾ ਕਰੋ ਗਿਆਨੀ ਧਿਆਨੀ ਪੈਦਾ ਕਰੋ ਔਰ ਇਥੋਂ ਤੱਕ ਰਾਗੀ ਟਾਡੀ ਪਾਠੀ ਪੈਦਾ ਕਰੋ ਕਿਸੇ ਦੀਆਂ ਮੰਨਤਾ ਕਰਨੀ ਨਾ ਪੈਣ ਕੀ ਨਹੀਂ ਕਰ ਸਕਦੇ ਕੀ ਨਹੀਂ ਹੋ ਸਕਦਾ ਸਭ ਕੁਝ ਹੋ ਸਕਦਾ ਤੁਸੀਂ ਕਰ ਸਕਦੇ ਆ ਤੇ ਜਦ ਰਾਮਾਨੰਦ ਜੀ ਕਰ ਸਕਦੇ ਆ ਤਾਂ ਤੁਸੀਂ ਤਾਂ ਉਹਨਾਂ ਦੀ ਗੁਣਤੀ ਨਹੀਂ ਜਦ ਉਹ ਕਰ ਸਕਦੇ ਆ ਤੇ ਤੁਸੀਂ ਉਹਨਾਂ ਨੇ ਉਜਾਇਆ ਪਰ ਉਹ ਕਾਰੇ ਸਰਬਾਨੂਆ ਸਾਡਾ ਕੇਂਦਰੀ ਸਥਾਨ ਸ਼੍ਰੀ ਗਵੰਦਗਰ ਪੂਰਬ ਉੱਤਰ ਪ੍ਰਦੇਸ਼ ਜਨਮ ਸਥਾਨ ਸਰਗਨਾਥ ਮਹਾਰਾਜੀ ਹੈ ਉੱਥੇ ਜੋ ਵੀ ਹਕਮ ਆ ਮਾਰ ਆਏਗਾ ਉਹਨੂੰ ਆਪਾਂ ਸਾਰੇ ਇੱਜਤ ਨਾਲ ਪਾਲਣ ਜਾਈ ਬੰਨਾ ਕਰੀਏ ਉਹਨੇ ਉਹਨੇ ਦਿਵੰਦਰ ਜੀ ਕਹਿ ਕਹਿਣੇ ਵੀ ਹੁੰਦੋ ਇਸ ਤਰ੍ਹਾਂ ਦੇ ਮੈਸੇਜ ਕੋਈ ਨਾ ਕੋਈ ਆ ਸਮਾਜ ਨੇ ਕੌਮ ਨੇ ਅੱਗੇ ਵਧਣ ਨੇ ਵਿਚਾਰ ਤਾਰਾਂ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਉਥੋਂ ਕੋਈ ਨਾ ਕੋਈ ਹੁਕਮਨਾਮਾ ਜਾਰੀ ਹੁੰਦਾ ਰਹੇਗਾ ਜਦੋਂ ਵੀ ਕਿਤੇ ਸਮਾਜ ਦੇ ਕੌਮ ਦੇ ਨਾਂ ਦੇ ਤੇ ਭਾਈਚਾਰੇ ਦੇ ਆਪਣੇ ਕਬੀਲੇ ਤੇ ਕੋਈ ਕਿਸੇ ਵੀ ਕਿਸਮ ਦੀ ਕੋਈ ਖਤਰੇ ਦੇ ਬੰਦਲ ਘੜਾਉਂਦੇ ਆ ਤਾਂ ਤੁਸੀਂ ਮਹਾਪੁਰਸ਼ਾਂ ਦੇ ਕੋਲ ਜਾ ਕੇ ਪੇਨਤੀ ਕਰੋ ਉਹਨਾਂ ਦੇ ਨਾਲ ਤਾਲਮੇਲ ਕੋਲ ਸੰਪਰਕ ਕਰੋ ਪ੍ਰਸ਼ਾਸਨ ਕਮੇਟੀ ਦਾ ਕੋਈ ਨਾ ਕੋਈ ਜ਼ਰੂਰ ਹੱਲ ਨਿਕਲੇਗਾ ਉਸਰੇ ਘਰੋਂ ਬਿਆਰੋ ਤੁਹਾਡੇ ਚਰਨਾਂ ਚ ਬੇਜਤੀ ਆ ਤਾਂ ਜਾਵਾ ਨਾਲ ਕੋਈ ਕਹਿੰਦਾ ਹੋਇਆ ਇਹੀ ਬੇਜਤੀ ਆ ਬੇ ਖਿਆਲ ਰੱਖਿਓ ਧਿਆਨ ਰੱਖਿਓ ਬਈ ਅਸੀਂ ਉਹਦਾ ਦੇ ਰਾਗੀ ਟਾਡੀ ਬੁਲਾਉਣੀ ਜਿਨ੍ਹਾਂ ਦੇ ਅੰਦਰ ਹੋਰਿਆ ਤੇ ਬਾਹਰ ਕੁਝ ਹੋਰਿਆ ਨਾਲੇ ਪੈਸੇ ਦਿੰਦੇ ਆ ਨਾਲੇ ਮਨਤਾ ਕਰਦੇ ਆ ਕਿ ਬਾਹਰ ਚ ਅੰਦਰੋਂ ਅੰਦਰੀ ਬੈਸ ਬੋਲਦੇ ਆ ਨਾ ਫਾਇਦਾ ਕੋਈ ਨਹੀਂ ਹਾਮਾ ਕੋਈ ਨਹੀਂ ਇਸ ਕਰਕੇ papa ਪ੍ਰੋਗਰਾਮ ਛੋਟਾ ਹੋਵੇ ਨਿਕਨ ਤਬੀਆ ਮਨਾ ਜਿੰਨੀ ਕਹੈਸੀਅਤ ਆ ਜਿੰਨੀ ਤੁਹ ਫਰਛਤਿਆ ਜਿੰਨੀ ਕਹਨੋ ਤਿਆ ਤੁਸੀਂ ਆਜ਼ਾਦ ਹੋ ਕੇ ਮਨਾਓ ਆਜ਼ਾਦ ਹੋ ਕੇ ਮਨਾਓ ਖੁਸ਼ੀ ਨਾਲ ਮਨਾਓ ਪਿਆਰ ਸਤ ਸਭ ਭਾਵਨਾ ਨਾਲ ਮਨਾਓ ਰਾਂ ਮਿਲ ਕੇ ਮਨਾਓ ਆ ਸਾਰੇ ਬਾਪ ਪੁੱਛਿਆ ਆ ਬਾਪਾ ਜੀ ਕਹਿੰਦੇ ਮੇਰੇ ਤੋਂ ਬਗਨਾਂ ਨਾਲ ਆਪਣਾ ਹੀ ਤੂੰ ਪਾ ਇਹ ਦੇਖਣ ਨੂੰ ਇਕੱਲੇ ਇਕੱਲੇ ਆ ਜਿੱਦਾਂ ਬਾਗ ਦੇ ਵਿੱਚ ਫੁੱਲਿਆ ਇਹਨਾਂ ਦੇ ਵਿੱਚ ਸੁਗੰਧੀ ਸਾਰਿਆਂ ਦੀ ਪੂਰੀਅਤ ਇੱਕੋ ਜਿਹੀ ਇੱਕੋ ਜਿਹੀ ਆ ਤੇ ਵੇਖਣ ਨੂੰ ਇਹ ਮੂਰਤਾ ਕੱਲੀ-ਕੱਲੀਆਂ ਆ ਲੇਕਿਨ ਇਹਨਾਂ ਦੇ ਵਿੱਚ ਜਿਹੜੀ ਖੁਸ਼ਬੂ ਫਰਦਾ ਜੀ ਦੀ ਆ ਉਹ ਕਹਿ ਗਈ ਆ ਉਹਦਾ ਅਨੰਤ劳 ਧੰਨਵਾਦ ਆ ਪ੍ਰਸ਼ਤ ਕਮੇਟੀਆਂ ਦਾ ਸਭਾਵਾਂ ਦਾ ਬੁੱਧੀ ਜੀਵਿਆਂ ਦਾ ਬਦਲਵਾਨਾ ਦਾ ਆ ਮਹਾਪੁਰਸ਼ਾਂ ਦਾ ਜਿਨ੍ਹਾਂ ਨੇ ਸਮਾਂ ਕੱਢਿਆ ਠੀਕ ਆ ਚਿੰਤਾ ਦਾ ਵਿਸ਼ਾ ਆ ਇਹ ਹੋਣਾ ਚਾਹੀਦਾ ਸਮੇਂ-ਸਮੇਂ ਤੇ ਧਿਆਨ ਜੜਾ ਇਹ ਇਹ ਬਹ ਲੈ ਕੇ ਆਉਣ ਵਾਲੇ ਸਮੇਂ ਵਿੱਚ ਮੈਂ ਰਹਾ ਨਾ ਰਹਾ ਏਦਾਂ ਦੀਆਂ ਕੰਡੀਸ਼ਨਾਂ ਹੋਰ ਆਉਣਗੀਆਂ ਚਿੰਤਾ ਨਾ ਕਿਉਂ ਇਸ ਕਰਕੇ ਸਾਨੂੰ ਉਧਰ ਧਿਆਨ ਦੇਣ ਦੀ ਲੋੜ ਨਹੀਂ ਬਸ ਸਾਨੂੰ ਆਪਣੇ ਧੰਨ ਨੂੰ ਭੁਲਾਉਣਾ ਆਪਣੇ ਮਿਸ਼ਨ ਨੂੰ ਭੁਲਾਉਣਾ ਗੁਰਮਤਾ ਜੀ ਦੇ ਵਿਚਾਰ ਨੂੰ ਭੁਲਾਉਣਾ ਉਹ ਬਹੁਤ ਆਵਾਜ ਯਾਦੁਰੇ ਧਾਪੁਰੇ ਥੇ ਵੀ ਥੇ ਮਹਾ